ਪ੍ਰਾਈਵੇਟ ਬੈਂਕਾਂ ਤੋਂ ਲੋਨ ਲੈਣ ਵਾਲੇ ਸਾਵਧਾਨ ਹੋ ਜਾਓ, ਕਿਸ਼ਤਾਂ ਜਮ੍ਹਾਂ ਨਾ ਕਰਵਾਈਆਂ ਤਾਂ ਤੁਹਾਡੀ ਪਤਨੀ ਵੀ ਹੋ ਸਕਦੀ ਹੈ ਜ਼ਬਤ। ਜੀ ਹਾਂ, ਜੇਕਰ ਕੋਈ ਬੈਂਕ ਲੋਨ ਦੀ ਕਿਸ਼ਤ ਨਹੀਂ ਚੁਕਾਉਂਦਾ ਹੈ ਤਾਂ ਬੈਂਕ ਵਾਲੇ ਉਸ ਦੀ ਪਤਨੀ ਨੂੰ ਉਠਾ ਕੇ ਲੈ ਜਾ ਸਕਦੇ ਨੇ। ਅਜਿਹਾ ਮਾਮਲਾ ਉੱਤਰ ਪ੍ਰਦੇਸ਼ ਦੇ ਝਾਂਸੀ ਜ਼ਿਲ੍ਹੇ ਵਿੱਚ ਸਾਹਮਣੇ ਆਇਆ, ਜਿਸ ਦੀ ਕਾਫੀ ਚਰਚਾ ਹੋ ਰਹੀ ਹੈ। ਇਹ ਹਰਕਤ ਇੱਕ ਪ੍ਰਾਈਵੇਟ ਬੈਂਕ ਵੱਲੋਂ ਕੀਤੀ ਗਈ ਹੈ। ਦਰਅਸਲ ਕਰਜ਼ਦਾਰ ਨੇ ਜਦੋਂ ਬੈਂਕ ਦੀ ਕਿਸ਼ਤ ਜਮ੍ਹਾਂ ਨਹੀਂ ਕਰਵਾਈ ਤਾਂ ਬੈਂਕ ਨੇ ਕਿਸ਼ਤ ਦੀ ਥਾਂ ਤੇ ਉਸ ਦੀ ਪਤਨੀ ਨੂੰ ਹੀ ਜਮ੍ਹਾਂ ਕਰ ਲਿਆ। ਕਰਜ਼ੇ ਦੀ ਕਿਸ਼ਤ ਨਾ ਦੇਣ ਦੇ ਦੋਸ਼ ਵਿੱਚ ਔਰਤ ਨੂੰ 5 ਘੰਟੇ ਬੈਂਕ ਵਿੱਚ ਬਿਠਾਈ ਰੱਖਿਆ। ਸੂਚਨਾ ਮਿਲਣ ਤੇ ਪੁਲਿਸ ਪਹੁੰਚੀ ਤੇ ਔਰਤ ਨੂੰ ਛੁਡਵਾਇਆ ਗਿਆ। ਜਾਣਕਾਰੀ ਮੁਤਾਬਿਕ ਇਹ ਪੂਰਾ ਮਾਮਲਾ ਝਾਂਸੀ ਦੇ ਮੋਰਥਾ ਥਾਣੇ ਖੇਤਰ ਦਾ। ਇੱਕ ਵਿਅਕਤੀ ਵੱਲੋਂ ਕਰਜ਼ੇ ਦੀ ਕਿਸ਼ਤ ਨਾ ਦੇਣ ਤੇ ਇੱਕ ਪ੍ਰਾਈਵੇਟ ਬੈਂਕ ਦੇ ਕਰਮਚਾਰੀ ਨੇ ਕਥਿਤ ਤੌਰ ਤੇ ਔਰਤ ਨੂੰ ਘੰਟਿਆਂ ਤੱਕ ਬੈਂਕ ਵਿੱਚ ਬੰਧਕ ਬਣਾਈ ਰੱਖਿਆ। ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਔਰਤ ਨੇ ਪਤੀ ਨੇ ਡਾਇਲ 112 ਤੇ ਪੁਲਿਸ ਨੂੰ ਸੂਚਨਾ ਕੀਤੀ। ਪੁਲਿਸ ਮੌਕੇ ਤੇ ਪਹੁੰਚੀ ਤੇ ਔਰਤ ਨੂੰ ਛੁਡਵਾਇਆ ਗਿਆ। ਇਹ ਮਾਮਲਾ ਬਮਰੋਹੀ ਦੇ ਆਜ਼ਾਦ ਨਗਰ ਇਲਾਕੇ ਵਿੱਚ ਸਥਿਤ ਇੱਕ ਨਿੱਜੀ ਸਮੂਹ ਕਰਜ਼ਾ ਦੇਣ ਵਾਲੇ ਬੈਂਕ ਨਾਲ ਸੰਬੰਧਿਤ ਹੈ। ਪੂੰਛ ਥਾਣਾ ਖੇਤਰ ਬਬਾਈ ਰੋਡ ਰਹਿਣ ਵਾਲੇ ਰਵਿੰਦਰ ਵਰਮਾ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਪਤਨੀ ਪੂਜਾ ਵਰਮਾ ਨੂੰ ਸੋਮਵਾਰ ਦੁਪਹਿਰੇ 12 ਵਜੇ ਤੋਂ ਬੈਂਕ ਦੇ ਅੰਦਰ ਜ਼ਬਰਦਸਤੀ ਬਿਠਾਇਆ ਗਿਆ। ਬੈਂਕ ਕਰਮਚਾਰੀ ਨੇ ਸਪਸ਼ਟ ਕੀਤਾ ਕਿ ਔਰਤ ਨੂੰ ਉਦੋਂ ਤੱਕ ਨਹੀਂ ਛੱਡਿਆ ਜਾਵੇਗਾ ਜਦੋਂ ਤੱਕ ਪਤੀ ਬਕਾਇਆ ਕਰਜ਼ੇ ਰਕਮ ਜਮ੍ਹਾਂ ਨਹੀਂ ਕਰਵਾ ਦਿੰਦਾ। ਪਤੀ ਨੇ ਦੱਸਿਆ ਕਿ ਉਹਨਾਂ ਦੇ ਬੈਂਕ ਕਰਮਚਾਰੀ ਨੂੰ ਕਈ ਵਾਰ ਬੇਨਤੀ ਕੀਤੀ, ਉਹ ਇਸ ਸਮੇਂ ਕਿਸ਼ਤ ਦੇਣ ਤੋਂ ਅਸਮਰੱਥ ਹੈ, ਪਰ ਬੈਂਕ ਕਰਮਚਾਰੀਆਂ ਨੇ ਕੋਈ ਗੱਲ ਨਹੀਂ ਸੁਣੀ ਤੇ ਪੈਸੇ ਲਈ ਦਬਾਅ ਪਾਉਂਦੇ ਰਹੇ। ਅੰਤ ਵਿੱਚ ਥੱਕੇ ਟੁੱਟੇ ਪਤੀ ਨੇ ਡਾਇਲ 112 ਤੇ ਜਾਣਕਾਰੀ ਦਿੱਤੀ। ਜਾਣਕਾਰੀ ਮਿਲਣ ਤੋਂ ਜਿਵੇਂ ਹੀ ਪੀਆਰਵੀ ਪੁਲਿਸ ਮੌਕੇ ਤੇ ਪਹੁੰਚੀ ਤਾਂ ਬੈਂਕ ਕਰਮਚਾਰੀ ਘਬਰਾ ਗਏ ਤੇ ਬੈਂਕ ਕਰਮਚਾਰੀ ਨੇ ਤੁਰੰਤ ਔਰਤ ਨੂੰ ਛੱਡ ਦਿੱਤਾ। ਪੁਲਿਸ ਪੁੱਛਗਿੱਛ ਦੌਰਾਨ ਬੈਂਕ ਕਰਮਚਾਰੀ ਨੇ ਦਾਅਵਾ ਕੀਤਾ ਕਿ ਔਰਤ ਖੁਦ ਬੈਂਕ ਵਿੱਚ ਬੈਠੀ ਸੀ, ਉਸ ਦਾ ਪਤੀ ਕਿਸ਼ਤ ਦੀ ਰਕਮ ਲੈਣ ਗਿਆ ਸੀ। ਬਾਅਦ ਵਿੱਚ ਪੁਲਿਸ ਨੇ ਔਰਤ ਤੇ ਉਸਦੇ ਪਤੀ ਨੂੰ ਕੋਤਵਾਲੀ ਮੋੜ ਭੇਜ ਦਿੱਤਾ ਤੇ ਬੈਂਕ ਕਰਮਚਾਰੀ ਨੂੰ ਵੀ ਆਪਣਾ ਪੱਖ ਪੇਸ਼ ਕਰਨ ਲਈ ਬੁਲਾਇਆ। ਥਾਣੇ ਵਿੱਚ ਔਰਤ ਪੂਜਾ ਵਰਮਾ ਨੇ ਪੁਲਿਸ ਨੂੰ ਲਿਖਤੀ ਅਰਜ਼ੀ ਦੇ ਕੇ ਆਪਣੀ ਮੁਸ਼ਕਲ ਦੱਸੀ। ਔਰਤ ਨੇ ਦੋਸ਼ ਲਗਾਇਆ ਕਿ ਉਸਨੇ ਬੈਂਕ ਤੋਂ 40,000 ਰੁਪਏ ਦਾ ਕਰਜ਼ਾ ਲਿਆ ਸੀ, ਜਿਸ ਦੀ ਮਹੀਨਾਵਾਰ ਕਿਸ਼ਤ 2120 ਰੁਪਏ ਸੀ। ਹੁਣ ਤੱਕ ਉਹਨਾਂ ਨੇ 11 ਕਿਸ਼ਤਾਂ ਦਾ ਭੁਗਤਾਨ ਕਰ ਦਿੱਤਾ ਹੈ, ਪਰ ਬੈਂਕ ਵਿੱਚ ਸਿਰਫ 8 ਕਿਸ਼ਤਾਂ ਦਿਖਾਈ ਜਾ ਰਹੀਆਂ ਨੇ। ਉਹਨੇ ਦੋਸ਼ ਲਾਇਆ ਕਿ ਬੈਂਕ ਦੇ ਏਜੰਟ ਕੌਸ਼ਲ ਤੇ ਧਰਮਿੰਦਰ ਨੇ ਉਸ ਦੀਆਂ 3 ਕਿਸ਼ਤਾਂ ਦੇ ਪੈਸੇ ਜਮ੍ਹਾਂ ਨਹੀਂ ਕਰਵਾਏ ਤੇ ਗਬਨ ਕੀਤੇ ਨੇ। ਔਰਤ ਨੇ ਇਹ ਵੀ ਦੱਸਿਆ ਕਿ ਸੋਮਵਾਰ ਨੂੰ ਬੈਂਕ ਦੇ ਸੀਈਓ ਸੰਜੇ ਯਾਦਵ, ਜੋ ਮੱਧ ਪ੍ਰਦੇਸ਼ ਦੇ ਟਿਕਮਗੜ੍ਹ ਦੇ ਰਹਿਣ ਵਾਲੇ ਨੇ, ਉਹਨਾਂ ਦੇ ਘਰ ਪਹੁੰਚੇ ਨੇ ਤੇ ਬਾਕੀ ਰਕਮ ਜਮ੍ਹਾਂ ਕਰਵਾਉਣ ਲਈ ਜਿਹੜਾ ਕਿ ਦਬਾਅ ਪਾਇਆ ਜਾ ਰਿਹਾ ਹੈ। ਜਦੋਂ ਉਹਨਾਂ ਨੇ ਆਪਣੀ ਸਮਰੱਥਾ ਜ਼ਾਹਿਰ ਕੀਤੀ, ਉਸਨੇ ਤੇ ਉਸਦੇ ਪਤੀ ਨੂੰ ਜ਼ਬਰਦਸਤੀ ਬੈਂਕ ਲਿਆਂਦਾ ਗਿਆ। ਇਸ ਤੋਂ ਬਾਅਦ ਉਹਨਾਂ ਨੂੰ 5 ਘੰਟੇ ਤੱਕ ਬੈਂਕ ਵਿੱਚ ਬਿਠਾਈ ਰੱਖਿਆ। ਇਸ ਮਾਮਲੇ ਤੇ ਬੈਂਕ ਮੈਨੇਜਰ ਅਨੁਜ ਕੁਮਾਰ ਨੇ ਸਪਸ਼ਟ ਕੀਤਾ ਕਿ ਔਰਤ ਪਿਛਲੇ 7 ਮਹੀਨਿਆਂ ਤੋਂ ਕਿਸ਼ਤ ਜਮ੍ਹਾਂ ਨਹੀਂ ਕਰਵਾ ਰਹੀ ਹੈ, ਇਸ ਲਈ ਉਸ ਨੂੰ ਬੁਲਾਇਆ ਗਿਆ। ਉਸਨੇ ਇਹ ਵੀ ਦਾਅਵਾ ਕੀਤਾ ਕਿ ਔਰਤ ਆਪਣੇ ਪਤੀ ਨਾਲ ਖੁਦ ਆਈ ਸੀ, ਖੁਦ ਬੈਂਕ ਵਿੱਚ ਬੈਠੀ ਸੀ।
ਉਸ ਨੂੰ ਜ਼ਬਰਦਸਤੀ ਨਹੀਂ ਰੋਕਿਆ ਗਿਆ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੀੜਤ ਔਰਤ ਵੱਲੋਂ ਸ਼ਿਕਾਇਤ ਪੱਤਰ ਵਿੱਚ ਲਗਾਏ ਗਏ ਦੋਸ਼ਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬੈਂਕ ਕਰਮਚਾਰੀ ਵੱਲੋਂ ਲਗਾਏ ਗਏ ਸਾਰੇ ਦੋਸ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਵਿੱਚ ਸਖਤ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ।